ਠੀਕ ਹੈ ਅੰਕਲ।
ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ On Air. ਵੱਡੀ ਖਬਰ ਸਾਹਮਣੇ ਆ ਰਹੀ ਹੈ ਸੁਨੀਲ ਜਾਖੜ ਦੇ ਨਾਲ ਜੁੜੀ ਹੋਈ। ਸੁਨੀਲ ਜਾਖੜ ਪੰਜਾਬ BJP ਪ੍ਰਧਾਨ, ਸਵੇਰ ਤੋਂ ਲੈ ਕੇ ਇਹ ਖਬਰਾਂ ਚੱਲ ਰਹੀਆਂ ਨੇ ਕਿ ਸੁਨੀਲ ਜਾਖੜ ਨੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਹਾਲਾਂਕਿ BJP ਨੇ ਉਸ ਗੱਲ ਨੂੰ, ਇਸ ਖਬਰ ਨੂੰ ਸਿਰੇ ਤੋਂ ਖਾਰਿਜ ਕਰ ਦਿੱਤਾ ਹੈ। ਪੰਜਾਬ BJP ਦੇ ਆਗੂ ਹਰਜੀਤ ਗਰੇਵਾਲ ਨੇ ਵੀ ਕਿਹਾ ਹੈ ਕਿ ਇਹ ਸਿਰਫ ਇੱਕ ਅਫਵਾਹ ਹੈ, ਸੁਨੀਲ ਜਾਖੜ ਨੇ ਕੋਈ ਵੀ ਅਸਤੀਫਾ ਨਹੀਂ ਦਿੱਤਾ ਹੈ ਤੇ ਨਾ ਹੀ ਅਸਤੀਫੇ ਬਾਰੇ ਸੋਚਿਆ ਹੈ। ਉਹ ਅੱਗੇ ਲੈ ਕੇ ਜਾਣਾ ਚਾਹੁੰਦੇ ਨੇ ਆਪਣੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ BJP ਨੂੰ। ਪਰ ਵੱਡੀ ਖਬਰ ਸਾਹਮਣੇ ਇਹ ਆ ਰਹੀ ਹੈ ਕਿ ਇਸੇ ਖਬਰ ਵਿਚਾਲੇ ਜੋ ਹਲਚਲ ਹੈ ਉਹ ਤੇਜ਼ ਹੋ ਗਈ ਹੈ। ਇਹ ਹਲਚਲ ਦਿੱਲੀ ਤੱਕ ਪਹੁੰਚ ਗਈ ਹੈ ਤੇ ਇੱਕ ਅਹਿਮ ਮੀਟਿੰਗ ਪੰਜਾਬ BJP ਦੀ ਸੱਦ ਲਈ ਗਈ ਹੈ। ਤੀਹ ਸਤੰਬਰ ਨੂੰ ਇਹ ਅਹਿਮ ਮੀਟਿੰਗ ਹੋਣ ਜਾ ਰਹੀ ਹੈ ਤੇ ਪੰਜਾਬ ਮਾਮਲਿਆਂ ਦੇ ਇੰਚਾਰਜ ਵਿਜੇ ਰੂਪਾਣੀ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਹੋਵੇਗੀ। ਸਵੇਰ ਤੋਂ ਅਫਵਾਹਾਂ ਦਾ ਦੌਰ ਜਾਰੀ ਹੈ, ਖਬਰਾਂ ਲਗਾਤਾਰ ਚੱਲ ਰਹੀਆਂ ਨੇ। ਹਾਲਾਂਕਿ ਪੰਜਾਬ BJP ਨੇ ਇਸ ਗੱਲ ਤੋਂ ਕਿਨਾਰਾ ਕੀਤਾ ਹੈ, ਖਾਰਿਜ ਕਰ ਦਿੱਤਾ ਹੈ ਕਿ ਸੁਨੀਲ ਜਾਖੜ ਨੇ ਕੋਈ ਵੀ ਅਸਤੀਫਾ ਨਹੀਂ ਦਿੱਤਾ ਹੈ, ਪਰ ਸੁਨੀਲ ਜਾਖੜ ਵੱਲੋਂ ਕੋਈ ਵੀ ਪੁਸ਼ਟੀ ਜਾਂ ਸਪਸ਼ਟੀਕਰਨ ਇਸ ਮਾਮਲੇ ਨੂੰ ਲੈ ਕੇ ਹੁਣ ਤੱਕ ਨਹੀਂ ਆਇਆ ਹੈ। ਸੁਨੀਲ ਜਾਖੜ ਨੇ ਆਖਿਰ ਚੁੱਪੀ ਕਿਉਂ ਸਾਧੀ ਹੋਈ ਹੈ, ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਸਵਾਲ ਇਸ ਕਰਕੇ ਵੀ ਖੜਾ ਹੋ ਰਿਹਾ ਹੈ ਕਿ ਇਹ ਮੀਟਿੰਗ ਹੁਣ ਸੱਦ ਲਈ ਗਈ ਹੈ ਕਿ ਵਾਕਈ ਡੈਮੇਜ ਕੰਟਰੋਲ ਕਰਨ ਦੀ ਕੋਸ਼ਿਸ਼ ਉਸ ਮੀਟਿੰਗ ਦੇ ਵਿੱਚ ਕੀਤੀ ਜਾਵੇਗੀ, ਕਿਉਂਕਿ ਹਾਈ ਕਮਾਨ ਨੂੰ ਇਸ ਗੱਲ ਦੀ ਭਿਣਕ ਤੱਕ ਨਹੀਂ ਸੀ ਕਿ ਪੰਜਾਬ BJP ਦੇ ਵਿੱਚ ਕੁਝ ਹੋ ਰਿਹਾ ਹੈ। ਅਚਾਨਕ ਤੋਂ ਸੁਨੀਲ ਜਾਖੜ, ਜੋ ਕਿ ਪੰਜਾਬ BJP ਦੇ ਪ੍ਰਧਾਨ ਨੇ, ਉਹਨਾਂ ਦੇ ਅਸਤੀਫੇ ਦੀਆਂ ਖਬਰਾਂ ਆਉਂਦੀਆਂ ਨੇ, ਉਸ ਤੋਂ ਬਾਅਦ ਹਲਚਲ ਤੇਜ਼ ਹੋ ਜਾਂਦੀ ਹੈ। ਪੰਜਾਬ BJP ਦੇ ਆਗੂਆਂ ਦੇ ਬਿਆਨ ਸਾਹਮਣੇ ਆਉਣ ਲੱਗਦੇ ਨੇ ਤੇ ਉਹ ਕਹਿ ਰਹੇ ਨੇ ਕਿ ਸੁਨੀਲ ਜਾਖੜ ਨੇ ਅਸਤੀਫਾ ਨਹੀਂ ਦਿੱਤਾ। ਦੂਜੇ ਪਾਸੇ ਵਿਰੋਧੀਆਂ ਨੇ ਹੁਣ ਤੰਜ ਕੱਸਣੇ ਸ਼ੁਰੂ ਕਰ ਦਿੱਤੇ ਨੇ। Punjab Congress ਦੇ ਪ੍ਰਧਾਨ ਰਾਜਾ ਵੜਿੰਗ ਨੇ ਸੁਨੀਲ ਜਾਖੜ ਦੇ ਅਸਤੀਫੇ ਵਾਲੀ ਖਬਰ ਨੂੰ ਟਵਿੱਟਰ ਤੇ ਟੈਗ ਕੀਤਾ ਹੈ ਤੇ ਲਿਖਿਆ ਹੈ, "All the best, what's next?" ਦੱਸ ਦਈਏ ਕਿ ਚਾਰ ਜੁਲਾਈ ਦੋ ਹਜ਼ਾਰ ਚੌਵੀ ਨੂੰ, ਦੋ ਹਜ਼ਾਰ ਤੇਈ ਨੂੰ, ਮਾਫੀ ਚਾਹੁੰਦੀ ਹਾਂ, BJP ਵੱਲੋਂ ਸੁਨੀਲ ਜਾਖੜ ਨੂੰ ਪੰਜਾਬ BJP ਦਾ ਪ੍ਰਧਾਨ ਬਣਾਇਆ ਗਿਆ ਸੀ ਐਨ ਜਨਰਲ ਇਲੈਕਸ਼ਨ ਦੋ ਹਜ਼ਾਰ ਚੌਵੀ ਤੋਂ ਠੀਕ ਪਹਿਲਾਂ, ਤੇ ਸੁਨੀਲ ਜਾਖੜ ਦੀ ਅਗਵਾਈ ਦੇ ਵਿੱਚ ਹੀ BJP ਨੇ ਇਕੱਲੇ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਚੋਣ ਲੜੀ ਸੀ। ਹਾਲਾਂਕਿ ਕੋਈ ਖਾਸ ਫਾਇਦਾ ਨਹੀਂ ਹੋਇਆ ਸੀ, ਪਰ ਇਹ ਖਬਰਾਂ ਆ ਰਹੀਆਂ ਸੀ ਕਿ BJP ਦਾ ਜੋ ਵੋਟ ਪਰਸੈਂਟੇਜ ਹੈ ਉਹ ਵਧਿਆ ਜ਼ਰੂਰ ਹੈ। ਕੁਝ ਸੀਟਾਂ ਤੇ ਜੋ ਟੱਕਰ ਸੀ ਉਹ ਮੁਕਾਬਲੇ ਦੀ ਸੀ। ਸੋ ਦੱਸ ਦਈਏ ਕਿ ਤੀਹ ਸਤੰਬਰ ਨੂੰ ਪੰਜਾਬ BJP ਦੀ ਇੱਕ ਅਹਿਮ ਮੀਟਿੰਗ ਸੱਦੀ ਗਈ ਹੈ। ਵਿਜੇ ਰੂਪਾਣੀ, ਜੋ ਕਿ ਪੰਜਾਬ ਮਾਮਲਿਆਂ ਦੇ ਇੰਚਾਰਜ ਨੇ, ਉਹ ਇਸ ਮੀਟਿੰਗ ਦੇ ਵਿੱਚ ਹਿੱਸਾ ਲੈਣਗੇ। ਖਾਸ ਇਸ ਮੀਟਿੰਗ ਦੇ ਵਿੱਚ ਹਿੱਸਾ ਲੈਣ ਲਈ ਉਹ ਆ ਰਹੇ ਨੇ। ਔਰ ਪੰਚਾਇਤੀ ਚੋਣ ਕਿਉਂਕਿ ਹੁਣ ਪੰਜਾਬ ਦੇ ਵਿੱਚ ਹੋਣ ਜਾ ਰਹੇ ਨੇ, ਦੂਜੇ ਪਾਸੇ ਹਰਿਆਣਾ ਦੇ ਵਿੱਚ ਵੀ ਵਿਧਾਨ ਸਭਾ ਇਲੈਕਸ਼ਨਸ ਨੇ ਜੋ ਕਿ ਪੰਜ ਅਕਤੂਬਰ ਨੂੰ ਹੋਣੇ ਨੇ, ਔਰ ਉਸ ਤੋਂ ਠੀਕ ਪਹਿਲਾਂ ਸੁਨੀਲ ਜਾਖੜ ਦੇ ਅਸਤੀਫੇ ਦੀਆਂ ਖਬਰਾਂ ਨੇ BJP ਨੂੰ ਨਾ ਸਿਰਫ ਪੰਜਾਬ ਦੇ ਵਿੱਚ ਬਲਕਿ ਦਿੱਲੀ ਤੱਕ ਹਿਲਾ ਕੇ ਰੱਖ ਦਿੱਤਾ ਹੈ। ਹਾਲਾਂਕਿ ਪਾਰਟੀ ਵੱਲੋਂ, ਪਾਰਟੀ ਹਾਈਕਮਾਨ ਵੱਲੋਂ ਵੀ ਖਬਰਾਂ ਆ ਰਹੀਆਂ ਨੇ ਤੇ BJP ਪੰਜਾਬ ਦੀ ਜੋ ਵਿੰਗ ਹੈ ਉਸ ਦੇ ਵੱਲੋਂ ਲਗਾਤਾਰ ਇਹ ਬਿਆਨ ਸਾਹਮਣੇ ਆ ਰਹੇ ਨੇ ਕਿ ਅਜਿਹੀ ਕੋਈ ਗੱਲ ਨਹੀਂ ਹੈ, ਸੁਨੀਲ ਜਾਖੜ ਬਿਲਕੁਲ ਠੀਕ ਨੇ, ਉਹ ਖੁਸ਼ ਨੇ, ਉਹ ਪਾਰਟੀ ਤੋਂ ਅਸਤੀਫਾ ਨਹੀਂ ਦੇ ਰਹੇ ਨੇ। ਪਰ ਸੁਨੀਲ ਜਾਖੜ ਨੇ ਹੁਣ ਤੱਕ ਚੁੱਪੀ ਸਾਧੀ ਹੋਈ। ਔਰ ਜੋ ਕਾਰਨ ਨਿਕਲ ਕੇ ਸਾਹਮਣੇ ਆ ਰਹੇ ਹੋਏ ਸਾਹਮਣੇ ਆ ਰਿਹਾ ਕਿ ਰਵਨੀਤ ਬਿੱਟੂ ਨੂੰ ਅਹੁਦਾ ਦਿੱਤੇ ਜਾਣ ਤੋਂ ਜੋ ਸੁਨੀਲ ਜਾਖੜ ਨੇ ਉਹ ਨਾਰਾਜ਼ ਗਏ ਨੇ, ਕਿਉਂਕਿ ਲੁਧਿਆਣੇ ਤੋਂ ਚੋਣ ਹਾਰ ਗਏ ਸੀ। ਰਾਜਾ ਵੜਿੰਗ ਨੇ ਰਵਨੀਤ ਬਿੱਟੂ ਨੂੰ ਚੋਣ ਹਰਾ ਦਿੱਤੀ ਸੀ, ਉਸ ਤੋਂ ਬਾਵਜੂਦ ਉਹਨਾਂ ਨੂੰ ਵਜ਼ਾਰਤ ਦੇ ਵਿੱਚ ਥਾਂ ਦਿੱਤੀ ਗਈ ਹੈ। ਦੂਜੇ ਪਾਸੇ ਰਾਜਸਥਾਨ ਤੋਂ ਰਾਜ ਸਭਾ ਮੈਂਬਰ ਬਣਾ ਕੇ ਉਹਨਾਂ ਨੂੰ ਭੇਜਿਆ ਗਿਆ ਹੈ। ਸੋ ਇਸੇ ਗੱਲ ਤੋਂ ਖਫਾ ਚੱਲ ਰਹੇ ਸੀ ਸੁਨੀਲ ਜਾਖੜ, ਜੋ ਖਬਰਾਂ ਹੁਣ ਤੱਕ ਸਾਹਮਣੇ ਆ ਰਹੀਆਂ ਨੇ। ਹੁਣ ਕਿੰਨੀ ਕੁ ਸੱਚਾਈ ਹੈ ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ, ਪਰ ਦੱਸ ਦਈਏ ਕਿ ਧੂਆਂ ਉੱਥੇ ਹੀ ਲੱਗਦਾ ਹੈ ਜਿੱਥੇ ਕਿ ਭਾਂਬੜ ਲੱਗਦੇ ਨੇ ਜਾਂ ਅੱਗ ਲੱਗਦੀ ਹੈ। ਸੋ ਕਿਤੇ ਨਾ ਕਿਤੇ ਸ਼ਾਇਦ ਨਾਰਾਜ਼ਗੀ ਦੀਆਂ ਇਹ ਖਬਰਾਂ ਸੱਚੀਆਂ ਨੇ, ਇਸੇ ਕਰਕੇ ਸੁਨੀਲ ਜਾਖੜ ਸਾਹਿਬ ਨੇ ਵੀ ਹੁਣ ਤੱਕ ਚੁੱਪੀ ਸਾਧੀ ਹੋਈ ਹੈ, ਉਹਨਾਂ ਦੇ ਵੱਲੋਂ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਗਿਆ। ਤੇ ਤੀਹ ਸਤੰਬਰ ਨੂੰ ਜੋ ਇੱਕ ਵੱਡੀ ਮੀਟਿੰਗ ਸੱਦੀ ਗਈ ਹੈ, ਹੋ ਸਕਦਾ ਹੈ ਕਿ ਡੈਮੇਜ ਕੰਟਰੋਲ ਕਰਨ ਦੀ ਇਹ ਕੋਸ਼ਿਸ਼ ਹੋਵੇ ਜਾਂ ਫਿਰ ਇਹ ਵੀ ਹੋ ਸਕਦਾ ਹੈ ਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਜਾਵੇ ਤੇ ਆਉਣ ਵਾਲੀ ਇਸ ਮੀਟਿੰਗ ਦੇ ਵਿੱਚ ਉਹਨਾਂ ਦੇ ਅਸਤੀਫੇ ਦਾ ਅਧਿਕਾਰਿਕ ਐਲਾਨ ਪੰਜਾਬ BJP ਵੱਲੋਂ ਕਰ ਲਿਆ ਜਾਵੇ। ਸੋ ਇਹ ਤਾਂ ਤੀਹ ਸਤੰਬਰ ਦਾ ਦਿਨ ਹੀ ਦੱਸੇਗਾ, ਮਹਿਜ਼ ਇੱਕ ਦਿਨ ਬਾਕੀ ਔਰ ਉਸ ਤੋਂ ਬਾਅਦ ਤੀਹ ਸਤੰਬਰ ਨੂੰ ਪੰਜਾਬ BJP ਦੀ ਅਹਿਮ ਮੀਟਿੰਗ। ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ On Air. ਵੱਡੀ ਖਬਰ ਸਾਹਮਣੇ ਆ ਰਹੀ ਹੈ ਸੁਨੀਲ ਜਾਖੜ ਦੇ ਨਾਲ ਜੁੜੀ ਹੋਈ। ਸੁਨੀਲ ਜਾਖੜ ਪੰਜਾਬ BJP ਪ੍ਰਧਾਨ, ਸਵੇਰ ਤੋਂ ਲੈ ਕੇ ਇਹ ਖਬਰਾਂ ਚੱਲ ਰਹੀਆਂ ਨੇ ਕਿ ਸੁਨੀਲ ਜਾਖੜ ਨੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਹਾਲਾਂਕਿ BJP ਨੇ ਉਸ ਗੱਲ ਨੂੰ, ਇਸ ਖਬਰ ਨੂੰ ਸਿਰੇ ਤੋਂ ਖਾਰਜ ਕਰ ਦਿੱਤਾ ਹੈ। ਪੰਜਾਬ BJP ਦੇ ਆਗੂ ਹਰਜੀਤ ਗਰੇਵਾਲ ਨੇ ਵੀ ਕਿਹਾ ਹੈ ਕਿ ਇਹ ਸਿਰਫ ਇੱਕ ਅਫਵਾਹ ਹੈ, ਸੁਨੀਲ ਜਾਖੜ ਨੇ ਕੋਈ ਵੀ ਅਸਤੀਫਾ ਨਹੀਂ ਦਿੱਤਾ ਹੈ ਤੇ ਨਾ ਹੀ ਅਸਤੀਫੇ ਬਾਰੇ ਸੋਚਿਆ ਹੈ। ਉਹ ਅੱਗੇ ਲੈ ਕੇ ਜਾਣਾ ਚਾਹੁੰਦੇ ਨੇ ਆਪਣੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ BJP ਨੂੰ। ਪਰ ਵੱਡੀ ਖਬਰ ਸਾਹਮਣੇ ਇਹ ਆ ਰਹੀ ਹੈ ਕਿ ਇਸੇ ਖਬਰ ਵਿਚਾਲੇ ਜੋ ਹਲਚਲ ਹੈ ਉਹ ਤੇਜ਼ ਹੋ ਗਈ ਹੈ। ਇਹ ਹਲਚਲ ਦਿੱਲੀ ਤੱਕ ਪਹੁੰਚ ਗਈ ਹੈ ਤੇ ਇੱਕ ਅਹਿਮ ਮੀਟਿੰਗ ਪੰਜਾਬ BJP ਦੀ ਸੱਦ ਲਈ ਗਈ ਹੈ। ਤੀਹ ਸਤੰਬਰ ਨੂੰ ਇਹ ਅਹਿਮ ਮੀਟਿੰਗ ਹੋਣ ਜਾ ਰਹੀ ਹੈ ਤੇ ਪੰਜਾਬ ਮਾਮਲਿਆਂ ਦੇ ਇੰਚਾਰਜ ਵਿਜੇ ਰੂਪਾਣੀ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਹੋਵੇਗੀ। ਸਵੇਰ ਤੋਂ ਅਫਵਾਹਾਂ ਦਾ ਦੌਰ ਜਾਰੀ ਹੈ, ਖਬਰਾਂ ਲਗਾਤਾਰ ਚੱਲ ਰਹੀਆਂ ਨੇ। ਹਾਲਾਂਕਿ ਪੰਜਾਬ BJP ਨੇ ਇਸ ਗੱਲ ਤੋਂ ਕਿਨਾਰਾ ਕੀਤਾ ਹੈ, ਖਾਰਜ ਕਰ ਦਿੱਤਾ ਹੈ ਕਿ ਸੁਨੀਲ ਜਾਖੜ ਨੇ ਕੋਈ ਵੀ ਅਸਤੀਫਾ ਨਹੀਂ ਦਿੱਤਾ ਹੈ, ਪਰ ਸੁਨੀਲ ਜਾਖੜ ਵੱਲੋਂ ਕੋਈ ਵੀ ਪੁਸ਼ਟੀ ਜਾਂ ਸਪਸ਼ਟੀਕਰਨ ਇਸ ਮਾਮਲੇ ਨੂੰ ਲੈ ਕੇ ਹੁਣ ਤੱਕ ਨਹੀਂ ਆਇਆ ਹੈ। ਸੁਨੀਲ ਜਾਖੜ ਨੇ ਆਖਰ ਚੁੱਪੀ ਕਿਉਂ ਸਾਧੀ ਹੋਈ ਹੈ, ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਸਵਾਲ ਇਸ ਕਰਕੇ ਵੀ ਖੜਾ ਹੋ ਰਿਹਾ ਹੈ ਕਿ ਇਹ ਮੀਟਿੰਗ ਹੁਣ ਸੱਦ ਲਈ ਗਈ ਹੈ ਕਿ ਵਾਕਈ ਡੈਮੇਜ ਕੰਟਰੋਲ ਕਰਨ ਦੀ ਕੋਸ਼ਿਸ਼ ਉਸ ਮੀਟਿੰਗ ਦੇ ਵਿੱਚ ਕੀਤੀ ਜਾਵੇਗੀ, ਕਿਉਂਕਿ ਹਾਈ ਕਮਾਨ ਨੂੰ ਇਸ ਗੱਲ ਦੀ ਭਿਣਕ ਤੱਕ ਨਹੀਂ ਸੀ ਕਿ ਪੰਜਾਬ BJP ਦੇ ਵਿੱਚ ਕੁਝ ਹੋ ਰਿਹਾ ਹੈ। ਅਚਾਨਕ ਤੋਂ ਸੁਨੀਲ ਜਾਖੜ, ਜੋ ਕਿ ਪੰਜਾਬ BJP ਦੇ ਪ੍ਰਧਾਨ ਨੇ, ਉਹਨਾਂ ਦੇ ਅਸਤੀਫੇ ਦੀਆਂ ਖਬਰਾਂ ਆਉਂਦੀਆਂ ਨੇ, ਉਸ ਤੋਂ ਬਾਅਦ ਹਲਚਲ ਤੇਜ਼ ਹੋ ਜਾਂਦੀ ਹੈ। ਪੰਜਾਬ BJP ਦੇ ਆਗੂਆਂ ਦੇ ਬਿਆਨ ਸਾਹਮਣੇ ਆਉਣ ਲੱਗਦੇ ਨੇ ਤੇ ਉਹ ਕਹਿ ਰਹੇ ਨੇ ਕਿ ਸੁਨੀਲ ਜਾਖੜ ਨੇ ਅਸਤੀਫਾ ਨਹੀਂ ਦਿੱਤਾ। ਦੂਜੇ ਪਾਸੇ ਵਿਰੋਧੀਆਂ ਨੇ ਹੁਣ ਤੰਜ ਕੱਸਣੇ ਸ਼ੁਰੂ ਕਰ ਦਿੱਤੇ ਨੇ। Punjab Congress ਦੇ ਪ੍ਰਧਾਨ ਰਾਜਾ ਵੜਿੰਗ ਨੇ ਸੁਨੀਲ ਜਾਖੜ ਦੇ ਅਸਤੀਫੇ ਵਾਲੀ ਖਬਰ ਨੂੰ ਟਵਿੱਟਰ ਤੇ ਟੈਗ ਕੀਤਾ ਹੈ ਤੇ ਲਿਖਿਆ ਹੈ "All the best, what's next?" ਦੱਸ ਦਈਏ ਕਿ ਚਾਰ ਜੁਲਾਈ ਦੋ ਹਜ਼ਾਰ ਚੌਵੀ ਨੂੰ, ਦੋ ਹਜ਼ਾਰ ਤੇਈ ਨੂੰ, ਮਾਫੀ ਚਾਹੁੰਦੀ ਹਾਂ, BJP ਵੱਲੋਂ ਸੁਨੀਲ ਜਾਖੜ ਨੂੰ ਪੰਜਾਬ BJP ਦਾ ਪ੍ਰਧਾਨ ਬਣਾਇਆ ਗਿਆ ਸੀ ਐਨ ਜਨਰਲ ਇਲੈਕਸ਼ਨ ਦੋ ਹਜ਼ਾਰ ਚੌਵੀ ਤੋਂ ਠੀਕ ਪਹਿਲਾਂ।
ਤੇ ਸੁਨੀਲ ਜਾਖੜ ਦੀ ਅਗਵਾਈ ਦੇ ਵਿੱਚ ਹੀ BJP ਨੇ ਇਕੱਲੇ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਚੋਣ ਲੜੀ ਸੀ। ਹਾਲਾਂਕਿ ਕੋਈ ਖਾਸ ਫਾਇਦਾ ਨਹੀਂ ਹੋਇਆ ਸੀ, ਪਰ ਇਹ ਖਬਰਾਂ ਆ ਰਹੀਆਂ ਸੀ ਕਿ BJP ਦਾ ਜੋ ਵੋਟ ਪਰਸੈਂਟੇਜ ਹੈ ਉਹ ਵਧਿਆ ਜ਼ਰੂਰ ਹੈ। ਕੁਝ ਸੀਟਾਂ ਤੇ ਜੋ ਟੱਕਰ ਸੀ ਉਹ ਮੁਕਾਬਲੇ ਦੀ ਸੀ। ਸੋ ਦੱਸ ਦਈਏ ਕਿ ਤੀਹ ਸਤੰਬਰ ਨੂੰ ਪੰਜਾਬ BJP ਦੀ ਇੱਕ ਅਹਿਮ ਮੀਟਿੰਗ ਸੱਦੀ ਗਈ ਹੈ। ਵਿਜੇ ਰੂਪਾਣੀ, ਜੋ ਕਿ ਪੰਜਾਬ ਮਾਮਲਿਆਂ ਦੇ ਇੰਚਾਰਜ ਨੇ, ਉਹ ਇਸ ਮੀਟਿੰਗ ਦੇ ਵਿੱਚ ਹਿੱਸਾ ਲੈਣਗੇ। ਖਾਸ ਇਸ ਮੀਟਿੰਗ ਦੇ ਵਿੱਚ ਹਿੱਸਾ ਲੈਣ ਲਈ ਉਹ ਆ ਰਹੇ ਨੇ। ਔਰ ਪੰਚਾਇਤੀ ਚੋਣ ਕਿਉਂਕਿ ਹੁਣ ਪੰਜਾਬ ਦੇ ਵਿੱਚ ਹੋਣ ਜਾ ਰਹੇ ਨੇ, ਦੂਜੇ ਪਾਸੇ ਹਰਿਆਣਾ ਦੇ ਵਿੱਚ ਵੀ ਵਿਧਾਨ ਸਭਾ ਇਲੈਕਸ਼ਨਸ ਨੇ ਜੋ ਕਿ ਪੰਜ ਅਕਤੂਬਰ ਨੂੰ ਹੋਣੇ ਨੇ, ਔਰ ਉਸ ਤੋਂ ਠੀਕ ਪਹਿਲਾਂ ਸੁਨੀਲ ਜਾਖੜ ਦੇ ਅਸਤੀਫੇ ਦੀਆਂ ਖਬਰਾਂ ਨੇ BJP ਨੂੰ ਨਾ ਸਿਰਫ ਪੰਜਾਬ ਦੇ ਵਿੱਚ ਬਲਕਿ ਦਿੱਲੀ ਤੱਕ ਹਿਲਾ ਕੇ ਰੱਖ ਦਿੱਤਾ ਹੈ। ਹਾਲਾਂਕਿ ਪਾਰਟੀ ਵੱਲੋਂ, ਪਾਰਟੀ ਹਾਈਕਮਾਨ ਵੱਲੋਂ ਵੀ ਖਬਰਾਂ ਆ ਰਹੀਆਂ ਨੇ ਤੇ BJP ਪੰਜਾਬ ਦੀ ਜੋ ਵਿੰਗ ਹੈ ਉਸ ਦੇ ਵੱਲੋਂ ਲਗਾਤਾਰ ਇਹ ਬਿਆਨ ਸਾਹਮਣੇ ਆ ਰਹੇ ਨੇ ਕਿ ਅਜਿਹੀ ਕੋਈ ਗੱਲ ਨਹੀਂ ਹੈ, ਸੁਨੀਲ ਜਾਖੜ ਬਿਲਕੁਲ ਠੀਕ ਨੇ, ਉਹ ਖੁਸ਼ ਨੇ, ਉਹ ਪਾਰਟੀ ਤੋਂ ਅਸਤੀਫਾ ਨਹੀਂ ਦੇ ਰਹੇ ਨੇ। ਪਰ ਸੁਨੀਲ ਜਾਖੜ ਨੇ ਹੁਣ ਤੱਕ ਚੁੱਪੀ ਸਾਧੀ ਹੋਈ। ਔਰ ਜੋ ਕਾਰਨ ਨਿਕਲ ਕੇ ਸਾਹਮਣੇ ਆ ਰਹੇ ਹੋਏ ਸਾਹਮਣੇ ਆ ਰਿਹਾ ਕਿ ਰਵਨੀਤ ਬਿੱਟੂ ਨੂੰ ਅਹੁਦਾ ਦਿੱਤੇ ਜਾਣ ਤੋਂ ਜੋ ਸੁਨੀਲ ਜਾਖੜ ਨੇ ਉਹ ਨਾਰਾਜ਼ ਗਏ ਨੇ, ਕਿਉਂਕਿ ਲੁਧਿਆਣੇ ਤੋਂ ਚੋਣ ਹਾਰ ਗਏ ਸੀ। ਰਾਜਾ ਵੜਿੰਗ ਨੇ ਰਵਨੀਤ ਬਿੱਟੂ ਨੂੰ ਚੋਣ ਹਰਾ ਦਿੱਤੀ ਸੀ, ਉਸ ਤੋਂ ਬਾਵਜੂਦ ਉਹਨਾਂ ਨੂੰ ਵਜ਼ਾਰਤ ਦੇ ਵਿੱਚ ਥਾਂ ਦਿੱਤੀ ਗਈ ਹੈ। ਦੂਜੇ ਪਾਸੇ ਰਾਜਸਥਾਨ ਤੋਂ ਰਾਜ ਸਭਾ ਮੈਂਬਰ ਬਣਾ ਕੇ ਉਹਨਾਂ ਨੂੰ ਭੇਜਿਆ ਗਿਆ ਹੈ। ਸੋ ਇਸੇ ਗੱਲ ਤੋਂ ਖਫਾ ਚੱਲ ਰਹੇ ਸੀ ਸੁਨੀਲ ਜਾਖੜ, ਜੋ ਖਬਰਾਂ ਹੁਣ ਤੱਕ ਸਾਹਮਣੇ ਆ ਰਹੀਆਂ ਨੇ। ਹੁਣ ਕਿੰਨੀ ਕੁ ਸੱਚਾਈ ਹੈ ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ, ਪਰ ਦੱਸ ਦਈਏ ਕਿ ਧੂਆਂ ਉੱਥੇ ਹੀ ਲੱਗਦਾ ਹੈ ਜਿੱਥੇ ਕਿ ਭਾਂਬੜ ਲੱਗਦੇ ਨੇ ਜਾਂ ਅੱਗ ਲੱਗਦੀ ਹੈ। ਸੋ ਕਿਤੇ ਨਾ ਕਿਤੇ ਸ਼ਾਇਦ ਨਾਰਾਜ਼ਗੀ ਦੀਆਂ ਇਹ ਖਬਰਾਂ ਸੱਚੀਆਂ ਨੇ, ਇਸੇ ਕਰਕੇ ਸੁਨੀਲ ਜਾਖੜ ਸਾਹਿਬ ਨੇ ਵੀ ਹੁਣ ਤੱਕ ਚੁੱਪੀ ਸਾਧੀ ਹੋਈ ਹੈ, ਉਹਨਾਂ ਦੇ ਵੱਲੋਂ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਗਿਆ। ਤੇ ਤੀਹ ਸਤੰਬਰ ਨੂੰ ਜੋ ਇੱਕ ਵੱਡੀ ਮੀਟਿੰਗ ਸੱਦੀ ਗਈ ਹੈ, ਹੋ ਸਕਦਾ ਹੈ ਕਿ ਡੈਮੇਜ ਕੰਟਰੋਲ ਕਰਨ ਦੀ ਇਹ ਕੋਸ਼ਿਸ਼ ਹੋਵੇ ਜਾਂ ਫਿਰ ਇਹ ਵੀ ਹੋ ਸਕਦਾ ਹੈ ਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਜਾਵੇ ਤੇ ਆਉਣ ਵਾਲੀ ਇਸ ਮੀਟਿੰਗ ਦੇ ਵਿੱਚ ਉਹਨਾਂ ਦੇ ਅਸਤੀਫੇ ਦਾ ਅਧਿਕਾਰਿਕ ਐਲਾਨ ਪੰਜਾਬ BJP ਵੱਲੋਂ ਕਰ ਲਿਆ ਜਾਵੇ। ਸੋ ਇਹ ਤਾਂ ਤੀਹ ਸਤੰਬਰ ਦਾ ਦਿਨ ਹੀ ਦੱਸੇਗਾ, ਮਹਿਜ਼ ਇੱਕ ਦਿਨ ਬਾਕੀ, ਔਰ ਉਸ ਤੋਂ ਬਾਅਦ ਤੀਹ ਸਤੰਬਰ ਨੂੰ ਪੰਜਾਬ BJP ਦੀ ਅਹਿਮ ਮੀਟਿੰਗ। ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ On Air. ਵੱਡੀ ਖਬਰ ਸਾਹਮਣੇ ਆ ਰਹੀ ਹੈ ਸੁਨੀਲ ਜਾਖੜ ਦੇ ਨਾਲ ਜੁੜੀ ਹੋਈ। ਸੁਨੀਲ ਜਾਖੜ ਪੰਜਾਬ BJP ਪ੍ਰਧਾਨ, ਸਵੇਰ ਤੋਂ ਲੈ ਕੇ ਇਹ ਖਬਰਾਂ ਚੱਲ ਰਹੀਆਂ ਨੇ ਕਿ ਸੁਨੀਲ ਜਾਖੜ ਨੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਹਾਲਾਂਕਿ BJP ਨੇ ਉਸ ਗੱਲ ਨੂੰ, ਇਸ ਖਬਰ ਨੂੰ ਸਿਰੇ ਤੋਂ ਖਾਰਜ ਕਰ ਦਿੱਤਾ ਹੈ। ਪੰਜਾਬ BJP ਦੇ ਆਗੂ ਹਰਜੀਤ ਗਰੇਵਾਲ ਨੇ ਵੀ ਕਿਹਾ ਹੈ ਕਿ ਇਹ ਸਿਰਫ ਇੱਕ ਅਫਵਾਹ ਹੈ, ਸੁਨੀਲ ਜਾਖੜ ਨੇ ਕੋਈ ਵੀ ਅਸਤੀਫਾ ਨਹੀਂ ਦਿੱਤਾ ਹੈ ਤੇ ਨਾ ਹੀ ਅਸਤੀਫੇ ਬਾਰੇ ਸੋਚਿਆ ਹੈ। ਉਹ ਅੱਗੇ ਲੈ ਕੇ ਜਾਣਾ ਚਾਹੁੰਦੇ ਨੇ ਆਪਣੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ BJP ਨੂੰ। ਪਰ ਵੱਡੀ ਖਬਰ ਸਾਹਮਣੇ ਇਹ ਆ ਰਹੀ ਹੈ ਕਿ ਇਸੇ ਖਬਰ ਵਿਚਾਲੇ ਜੋ ਹਲਚਲ ਹੈ ਉਹ ਤੇਜ਼ ਹੋ ਗਈ ਹੈ। ਇਹ ਹਲਚਲ ਦਿੱਲੀ ਤੱਕ ਪਹੁੰਚ ਗਈ ਹੈ ਤੇ ਇੱਕ ਅਹਿਮ ਮੀਟਿੰਗ ਪੰਜਾਬ BJP ਦੀ ਸੱਦ ਲਈ ਗਈ ਹੈ। ਤੀਹ ਸਤੰਬਰ ਨੂੰ ਇਹ ਅਹਿਮ ਮੀਟਿੰਗ ਹੋਣ ਜਾ ਰਹੀ ਹੈ ਤੇ ਪੰਜਾਬ ਮਾਮਲਿਆਂ ਦੇ ਇੰਚਾਰਜ ਵਿਜੇ ਰੂਪਾਣੀ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਹੋਵੇਗੀ। ਸਵੇਰ ਤੋਂ ਅਫਵਾਹਾਂ ਦਾ ਦੌਰ ਜਾਰੀ ਹੈ, ਖਬਰਾਂ ਲਗਾਤਾਰ ਚੱਲ ਰਹੀਆਂ ਨੇ। ਹਾਲਾਂਕਿ ਪੰਜਾਬ BJP ਨੇ ਇਸ ਗੱਲ ਤੋਂ ਕਿਨਾਰਾ ਕੀਤਾ ਹੈ, ਖਾਰਜ ਕਰ ਦਿੱਤਾ ਹੈ ਕਿ ਸੁਨੀਲ ਜਾਖੜ ਨੇ ਕੋਈ ਵੀ ਅਸਤੀਫਾ ਨਹੀਂ ਦਿੱਤਾ ਹੈ, ਪਰ ਸੁਨੀਲ ਜਾਖੜ ਵੱਲੋਂ ਕੋਈ ਵੀ ਪੁਸ਼ਟੀ ਜਾਂ ਸਪਸ਼ਟੀਕਰਨ ਇਸ ਮਾਮਲੇ ਨੂੰ ਲੈ ਕੇ ਹੁਣ ਤੱਕ ਨਹੀਂ ਆਇਆ ਹੈ। ਸੁਨੀਲ ਜਾਖੜ ਨੇ ਆਖਰ ਚੁੱਪੀ ਕਿਉਂ ਸਾਧੀ ਹੋਈ ਹੈ, ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਸਵਾਲ ਇਸ ਕਰਕੇ ਵੀ ਖੜਾ ਹੋ ਰਿਹਾ ਹੈ ਕਿ ਇਹ ਮੀਟਿੰਗ ਹੁਣ ਸੱਦ ਲਈ ਗਈ ਹੈ, ਕਿ ਵਾਕਈ ਡੈਮੇਜ ਕੰਟਰੋਲ ਕਰਨ ਦੀ ਕੋਸ਼ਿਸ਼ ਉਸ ਮੀਟਿੰਗ ਦੇ ਵਿੱਚ ਕੀਤੀ ਜਾਵੇਗੀ, ਕਿਉਂਕਿ ਹਾਈ ਕਮਾਨ ਨੂੰ ਇਸ ਗੱਲ ਦੀ ਭਿਣਕ ਤੱਕ ਨਹੀਂ ਸੀ ਕਿ ਪੰਜਾਬ BJP ਦੇ ਵਿੱਚ ਕੁਝ ਹੋ ਰਿਹਾ ਹੈ। ਅਚਾਨਕ ਤੋਂ ਸੁਨੀਲ ਜਾਖੜ, ਜੋ ਕਿ ਪੰਜਾਬ BJP ਦੇ ਪ੍ਰਧਾਨ ਨੇ, ਉਹਨਾਂ ਦੇ ਅਸਤੀਫੇ ਦੀਆਂ ਖਬਰਾਂ ਆਉਂਦੀਆਂ ਨੇ, ਉਸ ਤੋਂ ਬਾਅਦ ਹਲਚਲ ਤੇਜ਼ ਹੋ ਜਾਂਦੀ ਹੈ। ਪੰਜਾਬ BJP ਦੇ ਆਗੂਆਂ ਦੇ ਬਿਆਨ ਸਾਹਮਣੇ ਆਉਣ ਲੱਗਦੇ ਨੇ ਤੇ ਉਹ ਕਹਿ ਰਹੇ ਨੇ ਕਿ ਸੁਨੀਲ ਜਾਖੜ ਨੇ ਅਸਤੀਫਾ ਨਹੀਂ ਦਿੱਤਾ। ਦੂਜੇ ਪਾਸੇ ਵਿਰੋਧੀਆਂ ਨੇ ਹੁਣ ਤੰਜ ਕੱਸਣੇ ਸ਼ੁਰੂ ਕਰ ਦਿੱਤੇ ਨੇ। Punjab Congress ਦੇ ਪ੍ਰਧਾਨ ਰਾਜਾ ਵੜਿੰਗ ਨੇ ਸੁਨੀਲ ਜਾਖੜ ਦੇ ਅਸਤੀਫੇ ਵਾਲੀ ਖਬਰ ਨੂੰ ਟਵਿੱਟਰ ਤੇ ਟੈਗ ਕੀਤਾ ਹੈ ਤੇ ਲਿਖਿਆ ਹੈ, "All the best, what's next?" ਦੱਸ ਦਈਏ ਕਿ ਚਾਰ ਜੁਲਾਈ ਦੋ ਹਜ਼ਾਰ ਚੌਵੀ ਨੂੰ, ਦੋ ਹਜ਼ਾਰ ਤੇਈ ਨੂੰ, ਮਾਫੀ ਚਾਹੁੰਦੀ ਹਾਂ, BJP ਵੱਲੋਂ ਸੁਨੀਲ ਜਾਖੜ ਨੂੰ ਪੰਜਾਬ BJP ਦਾ ਪ੍ਰਧਾਨ ਬਣਾਇਆ ਗਿਆ ਸੀ ਐਨ ਜਨਰਲ ਇਲੈਕਸ਼ਨ ਦੋ ਹਜ਼ਾਰ ਚੌਵੀ ਤੋਂ ਠੀਕ ਪਹਿਲਾਂ, ਤੇ ਸੁਨੀਲ ਜਾਖੜ ਦੀ ਅਗਵਾਈ ਦੇ ਵਿੱਚ ਹੀ BJP ਨੇ ਇਕੱਲੇ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਚੋਣ ਲੜੀ ਸੀ। ਹਾਲਾਂਕਿ ਕੋਈ ਖਾਸ ਫਾਇਦਾ ਨਹੀਂ ਹੋਇਆ ਸੀ, ਪਰ ਇਹ ਖਬਰਾਂ ਆ ਰਹੀਆਂ ਸੀ ਕਿ BJP ਦਾ ਜੋ ਵੋਟ ਪਰਸੈਂਟੇਜ ਹੈ ਉਹ ਵਧਿਆ ਜ਼ਰੂਰ ਹੈ। ਕੁਝ ਸੀਟਾਂ ਤੇ ਜੋ ਟੱਕਰ ਸੀ ਉਹ ਮੁਕਾਬਲੇ ਦੀ ਸੀ। ਸੋ ਦੱਸ ਦਈਏ ਕਿ ਤੀਹ ਸਤੰਬਰ ਨੂੰ ਪੰਜਾਬ BJP ਦੀ ਇੱਕ ਅਹਿਮ ਮੀਟਿੰਗ ਸੱਦੀ ਗਈ ਹੈ। ਵਿਜੇ ਰੂਪਾਣੀ, ਜੋ ਕਿ ਪੰਜਾਬ ਮਾਮਲਿਆਂ ਦੇ ਇੰਚਾਰਜ ਨੇ, ਉਹ ਇਸ ਮੀਟਿੰਗ ਦੇ ਵਿੱਚ ਹਿੱਸਾ ਲੈਣਗੇ। ਖਾਸ ਇਸ ਮੀਟਿੰਗ ਦੇ ਵਿੱਚ ਹਿੱਸਾ ਲੈਣ ਲਈ ਉਹ ਆ ਰਹੇ ਨੇ। ਔਰ ਪੰਚਾਇਤੀ ਚੋਣ ਕਿਉਂਕਿ ਹੁਣ ਪੰਜਾਬ ਦੇ ਵਿੱਚ ਹੋਣ ਜਾ ਰਹੇ ਨੇ, ਦੂਜੇ ਪਾਸੇ ਹਰਿਆਣਾ ਦੇ ਵਿੱਚ ਵੀ ਵਿਧਾਨ ਸਭਾ ਇਲੈਕਸ਼ਨਸ ਨੇ ਜੋ ਕਿ ਪੰਜ ਅਕਤੂਬਰ ਨੂੰ ਹੋਣੇ ਨੇ, ਔਰ ਉਸ ਤੋਂ ਠੀਕ ਪਹਿਲਾਂ ਸੁਨੀਲ ਜਾਖੜ ਦੇ ਅਸਤੀਫੇ ਦੀਆਂ ਖਬਰਾਂ ਨੇ BJP ਨੂੰ ਨਾ ਸਿਰਫ ਪੰਜਾਬ ਦੇ ਵਿੱਚ ਬਲਕਿ ਦਿੱਲੀ ਤੱਕ ਹਿਲਾ ਕੇ ਰੱਖ ਦਿੱਤਾ ਹੈ। ਹਾਲਾਂਕਿ ਪਾਰਟੀ ਵੱਲੋਂ, ਪਾਰਟੀ ਹਾਈਕਮਾਨ ਵੱਲੋਂ ਵੀ ਖਬਰਾਂ ਆ ਰਹੀਆਂ ਨੇ ਤੇ BJP ਪੰਜਾਬ ਦੀ ਜੋ ਵਿੰਗ ਹੈ ਉਸ ਦੇ ਵੱਲੋਂ ਲਗਾਤਾਰ ਇਹ ਬਿਆਨ ਸਾਹਮਣੇ ਆ ਰਹੇ ਨੇ ਕਿ ਅਜਿਹੀ ਕੋਈ ਗੱਲ ਨਹੀਂ ਹੈ, ਸੁਨੀਲ ਜਾਖੜ ਬਿਲਕੁਲ ਠੀਕ ਨੇ, ਉਹ ਖੁਸ਼ ਨੇ, ਉਹ ਪਾਰਟੀ ਤੋਂ ਅਸਤੀਫਾ ਨਹੀਂ ਦੇ ਰਹੇ ਨੇ। ਪਰ ਸੁਨੀਲ ਜਾਖੜ ਨੇ ਹੁਣ ਤੱਕ ਚੁੱਪੀ ਸਾਧੀ ਹੋਈ। ਔਰ ਜੋ ਕਾਰਨ ਨਿਕਲ ਕੇ ਸਾਹਮਣੇ ਆ ਰਹੇ ਹੋਏ ਸਾਹਮਣੇ ਆ ਰਿਹਾ ਕਿ ਰਵਨੀਤ ਬਿੱਟੂ ਨੂੰ ਅਹੁਦਾ ਦਿੱਤੇ ਜਾਣ ਤੋਂ ਜੋ ਸੁਨੀਲ ਜਾਖੜ ਨੇ ਉਹ ਨਾਰਾਜ਼ ਗਏ ਨੇ, ਕਿਉਂਕਿ ਲੁਧਿਆਣੇ ਤੋਂ ਚੋਣ ਹਾਰ ਗਏ ਸੀ। ਰਾਜਾ ਵੜਿੰਗ ਨੇ ਰਵਨੀਤ ਬਿੱਟੂ ਨੂੰ ਚੋਣ ਹਰਾ ਦਿੱਤੀ ਸੀ, ਉਸ ਤੋਂ ਬਾਵਜੂਦ ਉਹਨਾਂ ਨੂੰ ਵਜ਼ਾਰਤ ਦੇ ਵਿੱਚ ਥਾਂ ਦਿੱਤੀ ਗਈ ਹੈ। ਦੂਜੇ ਪਾਸੇ ਰਾਜਸਥਾਨ ਤੋਂ ਰਾਜ ਸਭਾ ਮੈਂਬਰ ਬਣਾ ਕੇ ਉਹਨਾਂ ਨੂੰ ਭੇਜਿਆ ਗਿਆ ਹੈ। ਸੋ ਇਸੇ ਗੱਲ ਤੋਂ ਖਫਾ ਚੱਲ ਰਹੇ ਸੀ ਸੁਨੀਲ ਜਾਖੜ, ਜੋ ਖਬਰਾਂ ਹੁਣ ਤੱਕ ਸਾਹਮਣੇ ਆ ਰਹੀਆਂ ਨੇ। ਹੁਣ ਕਿੰਨੀ ਕੁ ਸੱਚਾਈ ਹੈ ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ, ਪਰ ਦੱਸ ਦਈਏ ਕਿ ਧੂਆਂ ਉੱਥੇ ਹੀ ਲੱਗਦਾ ਹੈ ਜਿੱਥੇ ਕਿ ਭਾਂਬੜ ਲੱਗਦੇ ਨੇ ਜਾਂ ਅੱਗ ਲੱਗਦੀ ਹੈ। ਸੋ ਕਿਤੇ ਨਾ ਕਿਤੇ ਸ਼ਾਇਦ ਨਾਰਾਜ਼ਗੀ ਦੀਆਂ ਇਹ ਖਬਰਾਂ ਸੱਚੀਆਂ ਨੇ, ਇਸੇ ਕਰਕੇ ਸੁਨੀਲ ਜਾਖੜ ਸਾਹਿਬ ਨੇ ਵੀ ਹੁਣ ਤੱਕ ਚੁੱਪੀ ਸਾਧੀ ਹੋਈ ਹੈ, ਉਹਨਾਂ ਦੇ ਵੱਲੋਂ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਗਿਆ। ਤੇ ਤੀਹ ਸਤੰਬਰ ਨੂੰ ਜੋ ਇੱਕ ਵੱਡੀ ਮੀਟਿੰਗ ਸੱਦੀ ਗਈ ਹੈ, ਹੋ ਸਕਦਾ ਹੈ ਕਿ ਡੈਮੇਜ ਕੰਟਰੋਲ ਕਰਨ ਦੀ ਇਹ ਕੋਸ਼ਿਸ਼ ਹੋਵੇ ਜਾਂ ਫਿਰ ਇਹ ਵੀ ਹੋ ਸਕਦਾ ਹੈ ਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਜਾਵੇ ਤੇ ਆਉਣ ਵਾਲੀ ਇਸ ਮੀਟਿੰਗ ਦੇ ਵਿੱਚ ਉਹਨਾਂ ਦੇ ਅਸਤੀਫੇ ਦਾ ਅਧਿਕਾਰਿਕ ਐਲਾਨ ਪੰਜਾਬ BJP ਵੱਲੋਂ ਕਰ ਲਿਆ ਜਾਵੇ। ਸੋ ਇਹ ਤਾਂ ਤੀਹ ਸਤੰਬਰ ਦਾ ਦਿਨ ਹੀ ਦੱਸੇਗਾ, ਮਹਿਜ਼ ਇੱਕ ਦਿਨ ਬਾਕੀ, ਔਰ ਉਸ ਤੋਂ ਬਾਅਦ ਤੀਹ ਸਤੰਬਰ ਨੂੰ ਪੰਜਾਬ BJP ਦੀ ਅਹਿਮ ਮੀਟਿੰਗ।
ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ On Air. ਵੱਡੀ ਖਬਰ ਸਾਹਮਣੇ ਆ ਰਹੀ ਹੈ ਸੁਨੀਲ ਜਾਖੜ ਦੇ ਨਾਲ ਜੁੜੀ ਹੋਈ। ਸੁਨੀਲ ਜਾਖੜ ਪੰਜਾਬ BJP ਪ੍ਰਧਾਨ, ਸਵੇਰ ਤੋਂ ਲੈ ਕੇ ਇਹ ਖਬਰਾਂ ਚੱਲ ਰਹੀਆਂ ਨੇ ਕਿ ਸੁਨੀਲ ਜਾਖੜ ਨੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਹਾਲਾਂਕਿ BJP ਨੇ ਉਸ ਗੱਲ ਨੂੰ, ਇਸ ਖਬਰ ਨੂੰ ਸਿਰੇ ਤੋਂ ਖਾਰਜ ਕਰ ਦਿੱਤਾ ਹੈ। ਪੰਜਾਬ BJP ਦੇ ਆਗੂ ਹਰਜੀਤ ਗਰੇਵਾਲ ਨੇ ਵੀ ਕਿਹਾ ਹੈ ਕਿ ਇਹ ਸਿਰਫ ਇੱਕ ਅਫਵਾਹ ਹੈ, ਸੁਨੀਲ ਜਾਖੜ ਨੇ ਕੋਈ ਵੀ ਅਸਤੀਫਾ ਨਹੀਂ ਦਿੱਤਾ ਹੈ ਤੇ ਨਾ ਹੀ ਅਸਤੀਫੇ ਬਾਰੇ ਸੋਚਿਆ ਹੈ। ਉਹ ਅੱਗੇ ਲੈ ਕੇ ਜਾਣਾ ਚਾਹੁੰਦੇ ਨੇ ਆਪਣੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ BJP ਨੂੰ। ਪਰ ਵੱਡੀ ਖਬਰ ਸਾਹਮਣੇ ਇਹ ਆ ਰਹੀ ਹੈ ਕਿ ਇਸੇ ਖਬਰ ਵਿਚਾਲੇ ਜੋ ਹਲਚਲ ਹੈ ਉਹ ਤੇਜ਼ ਹੋ ਗਈ ਹੈ। ਇਹ ਹਲਚਲ ਦਿੱਲੀ ਤੱਕ ਪਹੁੰਚ ਗਈ ਹੈ ਤੇ ਇੱਕ ਅਹਿਮ ਮੀਟਿੰਗ ਪੰਜਾਬ BJP ਦੀ ਸੱਦ ਲਈ ਗਈ ਹੈ। ਤੀਹ ਸਤੰਬਰ ਨੂੰ ਇਹ ਅਹਿਮ ਮੀਟਿੰਗ ਹੋਣ ਜਾ ਰਹੀ ਹੈ ਤੇ ਪੰਜਾਬ ਮਾਮਲਿਆਂ ਦੇ ਇੰਚਾਰਜ ਵਿਜੇ ਰੂਪਾਣੀ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਹੋਵੇਗੀ। ਸਵੇਰ ਤੋਂ ਅਫਵਾਹਾਂ ਦਾ ਦੌਰ ਜਾਰੀ ਹੈ, ਖਬਰਾਂ ਲਗਾਤਾਰ ਚੱਲ ਰਹੀਆਂ ਨੇ। ਹਾਲਾਂਕਿ ਪੰਜਾਬ BJP ਨੇ ਇਸ ਗੱਲ ਤੋਂ ਕਿਨਾਰਾ ਕੀਤਾ ਹੈ, ਖਾਰਜ ਕਰ ਦਿੱਤਾ ਹੈ ਕਿ ਸੁਨੀਲ ਜਾਖੜ ਨੇ ਕੋਈ ਵੀ ਅਸਤੀਫਾ ਨਹੀਂ ਦਿੱਤਾ ਹੈ, ਪਰ ਸੁਨੀਲ ਜਾਖੜ ਵੱਲੋਂ ਕੋਈ ਵੀ ਪੁਸ਼ਟੀ ਜਾਂ ਸਪਸ਼ਟੀਕਰਨ ਇਸ ਮਾਮਲੇ ਨੂੰ ਲੈ ਕੇ ਹੁਣ ਤੱਕ ਨਹੀਂ ਆਇਆ ਹੈ। ਸੁਨੀਲ ਜਾਖੜ ਨੇ ਆਖਰ ਚੁੱਪੀ ਕਿਉਂ ਸਾਧੀ ਹੋਈ ਹੈ, ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਸਵਾਲ ਇਸ ਕਰਕੇ ਵੀ ਖੜਾ ਹੋ ਰਿਹਾ ਹੈ ਕਿ ਇਹ ਮੀਟਿੰਗ ਹੁਣ ਸੱਦ ਲਈ ਗਈ ਹੈ ਕਿ ਵਾਕਈ ਡੈਮੇਜ ਕੰਟਰੋਲ ਕਰਨ ਦੀ ਕੋਸ਼ਿਸ਼ ਉਸ ਮੀਟਿੰਗ ਦੇ ਵਿੱਚ ਕੀਤੀ ਜਾਵੇਗੀ, ਕਿਉਂਕਿ ਹਾਈ ਕਮਾਨ ਨੂੰ ਇਸ ਗੱਲ ਦੀ ਭਿਣਕ ਤੱਕ ਨਹੀਂ ਸੀ ਕਿ ਪੰਜਾਬ BJP ਦੇ ਵਿੱਚ ਕੁਝ ਹੋ ਰਿਹਾ ਹੈ। ਅਚਾਨਕ ਤੋਂ ਸੁਨੀਲ ਜਾਖੜ, ਜੋ ਕਿ ਪੰਜਾਬ BJP ਦੇ ਪ੍ਰਧਾਨ ਨੇ, ਉਹਨਾਂ ਦੇ ਅਸਤੀਫੇ ਦੀਆਂ ਖਬਰਾਂ ਆਉਂਦੀਆਂ ਨੇ, ਉਸ ਤੋਂ ਬਾਅਦ ਹਲਚਲ ਤੇਜ਼ ਹੋ ਜਾਂਦੀ ਹੈ। ਪੰਜਾਬ BJP ਦੇ ਆਗੂਆਂ ਦੇ ਬਿਆਨ ਸਾਹਮਣੇ ਆਉਣ ਲੱਗਦੇ ਨੇ ਤੇ ਉਹ ਕਹਿ ਰਹੇ ਨੇ ਕਿ ਸੁਨੀਲ ਜਾਖੜ ਨੇ ਅਸਤੀਫਾ ਨਹੀਂ ਦਿੱਤਾ। ਦੂਜੇ ਪਾਸੇ ਵਿਰੋਧੀਆਂ ਨੇ ਹੁਣ ਤੰਜ ਕੱਸਣੇ ਸ਼ੁਰੂ ਕਰ ਦਿੱਤੇ ਨੇ। Punjab Congress ਦੇ ਪ੍ਰਧਾਨ ਰਾਜਾ ਵੜਿੰਗ ਨੇ ਸੁਨੀਲ ਜਾਖੜ ਦੇ ਅਸਤੀਫੇ ਵਾਲੀ ਖਬਰ ਨੂੰ ਟਵਿੱਟਰ ਤੇ ਟੈਗ ਕੀਤਾ ਹੈ ਤੇ ਲਿਖਿਆ ਹੈ, "All the best, what's next?" ਦੱਸ ਦਈਏ ਕਿ ਚਾਰ ਜੁਲਾਈ ਦੋ ਹਜ਼ਾਰ ਚੌਵੀ ਨੂੰ, ਦੋ ਹਜ਼ਾਰ ਤੇਈ ਨੂੰ, ਮਾਫੀ ਚਾਹੁੰਦੀ ਹਾਂ, BJP ਵੱਲੋਂ ਸੁਨੀਲ ਜਾਖੜ ਨੂੰ ਪੰਜਾਬ BJP ਦਾ ਪ੍ਰਧਾਨ ਬਣਾਇਆ ਗਿਆ ਸੀ ਐਨ ਜਨਰਲ ਇਲੈਕਸ਼ਨ ਦੋ ਹਜ਼ਾਰ ਚੌਵੀ ਤੋਂ ਠੀਕ ਪਹਿਲਾਂ, ਤੇ ਸੁਨੀਲ ਜਾਖੜ ਦੀ ਅਗਵਾਈ ਦੇ ਵਿੱਚ ਹੀ BJP ਨੇ ਇਕੱਲੇ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਚੋਣ ਲੜੀ ਸੀ। ਹਾਲਾਂਕਿ ਕੋਈ ਖਾਸ ਫਾਇਦਾ ਨਹੀਂ ਹੋਇਆ ਸੀ, ਪਰ ਇਹ ਖਬਰਾਂ ਆ ਰਹੀਆਂ ਸੀ ਕਿ BJP ਦਾ ਜੋ ਵੋਟ ਪਰਸੈਂਟੇਜ ਹੈ ਉਹ ਵਧਿਆ ਜ਼ਰੂਰ ਹੈ। ਕੁਝ ਸੀਟਾਂ ਤੇ ਜੋ ਟੱਕਰ ਸੀ ਉਹ ਮੁਕਾਬਲੇ ਦੀ ਸੀ। ਸੋ ਦੱਸ ਦਈਏ ਕਿ ਤੀਹ ਸਤੰਬਰ ਨੂੰ ਪੰਜਾਬ BJP ਦੀ ਇੱਕ ਅਹਿਮ ਮੀਟਿੰਗ ਸੱਦੀ ਗਈ ਹੈ। ਵਿਜੇ ਰੂਪਾਣੀ, ਜੋ ਕਿ ਪੰਜਾਬ ਮਾਮਲਿਆਂ ਦੇ ਇੰਚਾਰਜ ਨੇ, ਉਹ ਇਸ ਮੀਟਿੰਗ ਦੇ ਵਿੱਚ ਹਿੱਸਾ ਲੈਣਗੇ। ਖਾਸ ਇਸ ਮੀਟਿੰਗ ਦੇ ਵਿੱਚ ਹਿੱਸਾ ਲੈਣ ਲਈ ਉਹ ਆ ਰਹੇ ਨੇ। ਔਰ ਪੰਚਾਇਤੀ ਚੋਣ ਕਿਉਂਕਿ ਹੁਣ ਪੰਜਾਬ ਦੇ ਵਿੱਚ ਹੋਣ ਜਾ ਰਹੇ ਨੇ, ਦੂਜੇ ਪਾਸੇ ਹਰਿਆਣਾ ਦੇ ਵਿੱਚ ਵੀ ਵਿਧਾਨ ਸਭਾ ਇਲੈਕਸ਼ਨਸ ਨੇ ਜੋ ਕਿ ਪੰਜ ਅਕਤੂਬਰ ਨੂੰ ਹੋਣੇ ਨੇ, ਔਰ ਉਸ ਤੋਂ ਠੀਕ ਪਹਿਲਾਂ ਸੁਨੀਲ ਜਾਖੜ ਦੇ ਅਸਤੀਫੇ ਦੀਆਂ ਖਬਰਾਂ ਨੇ BJP ਨੂੰ ਨਾ ਸਿਰਫ ਪੰਜਾਬ ਦੇ ਵਿੱਚ ਬਲਕਿ ਦਿੱਲੀ ਤੱਕ ਹਿਲਾ ਕੇ ਰੱਖ ਦਿੱਤਾ ਹੈ। ਹਾਲਾਂਕਿ ਪਾਰਟੀ ਵੱਲੋਂ, ਪਾਰਟੀ ਹਾਈਕਮਾਨ ਵੱਲੋਂ ਵੀ ਖਬਰਾਂ ਆ ਰਹੀਆਂ ਨੇ ਤੇ BJP ਪੰਜਾਬ ਦੀ ਜੋ ਵਿੰਗ ਹੈ ਉਸ ਦੇ ਵੱਲੋਂ ਲਗਾਤਾਰ ਇਹ ਬਿਆਨ ਸਾਹਮਣੇ ਆ ਰਹੇ ਨੇ ਕਿ ਅਜਿਹੀ ਕੋਈ ਗੱਲ ਨਹੀਂ ਹੈ, ਸੁਨੀਲ ਜਾਖੜ ਬਿਲਕੁਲ ਠੀਕ ਨੇ, ਉਹ ਖੁਸ਼ ਨੇ, ਉਹ ਪਾਰਟੀ ਤੋਂ ਅਸਤੀਫਾ ਨਹੀਂ ਦੇ ਰਹੇ ਨੇ। ਪਰ ਸੁਨੀਲ ਜਾਖੜ ਨੇ ਹੁਣ ਤੱਕ ਚੁੱਪੀ ਸਾਧੀ ਹੋਈ ਔਰ ਜੋ ਕਾਰਨ ਨਿਕਲ ਕੇ ਸਾਹਮਣੇ ਆ ਰਹੇ ਹੋਏ ਸਾਹਮਣੇ ਆ ਰਿਹਾ ਕਿ ਰਵਨੀਤ ਬਿੱਟੂ ਨੂੰ ਅਹੁਦਾ ਦਿੱਤੇ ਜਾਣ ਤੋਂ ਜੋ ਸੁਨੀਲ ਜਾਖੜ ਨੇ ਉਹ ਨਾਰਾਜ਼ ਗਏ ਨੇ, ਕਿਉਂਕਿ ਲੁਧਿਆਣੇ ਤੋਂ ਚੋਣ ਹਾਰ ਗਏ ਸੀ। ਰਾਜਾ ਵੜਿੰਗ ਨੇ ਰਵਨੀਤ ਬਿੱਟੂ ਨੂੰ ਚੋਣ ਹਰਾ ਦਿੱਤੀ ਸੀ, ਉਸ ਤੋਂ ਬਾਵਜੂਦ ਉਹਨਾਂ ਨੂੰ ਵਜ਼ਾਰਤ ਦੇ ਵਿੱਚ ਥਾਂ ਦਿੱਤੀ ਗਈ ਹੈ। ਦੂਜੇ ਪਾਸੇ ਰਾਜਸਥਾਨ ਤੋਂ ਰਾਜ ਸਭਾ ਮੈਂਬਰ ਬਣਾ ਕੇ ਉਹਨਾਂ ਨੂੰ ਭੇਜਿਆ ਗਿਆ ਹੈ। ਸੋ ਇਸੇ ਗੱਲ ਤੋਂ ਖਫਾ ਚੱਲ ਰਹੇ ਸੀ ਸੁਨੀਲ ਜਾਖੜ, ਜੋ ਖਬਰਾਂ ਹੁਣ ਤੱਕ ਸਾਹਮਣੇ ਆ ਰਹੀਆਂ ਨੇ। ਹੁਣ ਕਿੰਨੀ ਕੁ ਸੱਚਾਈ ਹੈ ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ, ਪਰ ਦੱਸ ਦਈਏ ਕਿ ਧੂਆਂ ਉੱਥੇ ਹੀ ਲੱਗਦਾ ਹੈ ਜਿੱਥੇ ਕਿ ਭਾਂਬੜ ਲੱਗਦੇ ਨੇ ਜਾਂ ਅੱਗ ਲੱਗਦੀ ਹੈ। ਸੋ ਕਿਤੇ ਨਾ ਕਿਤੇ ਸ਼ਾਇਦ ਨਾਰਾਜ਼ਗੀ ਦੀਆਂ ਇਹ ਖਬਰਾਂ ਸੱਚੀਆਂ ਨੇ, ਇਸੇ ਕਰਕੇ ਸੁਨੀਲ ਜਾਖੜ ਸਾਹਿਬ ਨੇ ਵੀ ਹੁਣ ਤੱਕ ਚੁੱਪੀ ਸਾਧੀ ਹੋਈ ਹੈ, ਉਹਨਾਂ ਦੇ ਵੱਲੋਂ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਗਿਆ। ਤੇ ਤੀਹ ਸਤੰਬਰ ਨੂੰ ਜੋ ਇੱਕ ਵੱਡੀ ਮੀਟਿੰਗ ਸੱਦੀ ਗਈ ਹੈ, ਹੋ ਸਕਦਾ ਹੈ ਕਿ ਡੈਮੇਜ ਕੰਟਰੋਲ ਕਰਨ ਦੀ ਇਹ ਕੋਸ਼ਿਸ਼ ਹੋਵੇ ਜਾਂ ਫਿਰ ਇਹ ਵੀ ਹੋ ਸਕਦਾ ਹੈ ਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਜਾਵੇ ਤੇ ਆਉਣ ਵਾਲੀ ਇਸ ਮੀਟਿੰਗ ਦੇ ਵਿੱਚ ਉਹਨਾਂ ਦੇ ਅਸਤੀਫੇ ਦਾ ਅਧਿਕਾਰਿਕ ਐਲਾਨ ਪੰਜਾਬ BJP ਵੱਲੋਂ ਕਰ ਲਿਆ ਜਾਵੇ। ਸੋ ਇਹ ਤਾਂ ਤੀਹ ਸਤੰਬਰ ਦਾ ਦਿਨ ਹੀ ਦੱਸੇਗਾ, ਮਹਿਜ਼ ਇੱਕ ਦਿਨ ਬਾਕੀ ਔਰ ਉਸ ਤੋਂ ਬਾਅਦ ਤੀਹ ਸਤੰਬਰ ਨੂੰ ਪੰਜਾਬ BJP ਦੀ ਅਹਿਮ ਮੀਟਿੰਗ। ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ On Air. ਵੱਡੀ ਖਬਰ ਸਾਹਮਣੇ ਆ ਰਹੀ ਹੈ ਸੁਨੀਲ ਜਾਖੜ ਦੇ ਨਾਲ ਜੁੜੀ ਹੋਈ। ਸੁਨੀਲ ਜਾਖੜ ਪੰਜਾਬ BJP ਪ੍ਰਧਾਨ, ਸਵੇਰ ਤੋਂ ਲੈ ਕੇ ਇਹ ਖਬਰਾਂ ਚੱਲ ਰਹੀਆਂ ਨੇ ਕਿ ਸੁਨੀਲ ਜਾਖੜ ਨੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਹਾਲਾਂਕਿ BJP ਨੇ ਉਸ ਗੱਲ ਨੂੰ, ਇਸ ਖਬਰ ਨੂੰ ਸਿਰੇ ਤੋਂ ਖਾਰਿਜ ਕਰ ਦਿੱਤਾ ਹੈ। ਪੰਜਾਬ BJP ਦੇ ਆਗੂ ਹਰਜੀਤ ਗਰੇਵਾਲ ਨੇ ਵੀ ਕਿਹਾ ਹੈ ਕਿ ਇਹ ਸਿਰਫ ਇੱਕ ਅਫਵਾਹ ਹੈ, ਸੁਨੀਲ ਜਾਖੜ ਨੇ ਕੋਈ ਵੀ ਅਸਤੀਫਾ ਨਹੀਂ ਦਿੱਤਾ ਹੈ ਤੇ ਨਾ ਹੀ ਅਸਤੀਫੇ ਬਾਰੇ ਸੋਚਿਆ ਹੈ। ਉਹ ਅੱਗੇ ਲੈ ਕੇ ਜਾਣਾ ਚਾਹੁੰਦੇ ਨੇ ਆਪਣੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ BJP ਨੂੰ। ਪਰ ਵੱਡੀ ਖਬਰ ਸਾਹਮਣੇ ਇਹ ਆ ਰਹੀ ਹੈ ਕਿ ਇਸੇ ਖਬਰ ਵਿਚਾਲੇ ਜੋ ਹਲਚਲ ਹੈ ਉਹ ਤੇਜ਼ ਹੋ ਗਈ ਹੈ। ਇਹ ਹਲਚਲ ਦਿੱਲੀ ਤੱਕ ਪਹੁੰਚ ਗਈ ਹੈ ਤੇ ਇੱਕ ਅਹਿਮ ਮੀਟਿੰਗ ਪੰਜਾਬ BJP ਦੀ ਸੱਦ ਲਈ ਗਈ ਹੈ। ਤੀਹ ਸਤੰਬਰ ਨੂੰ ਇਹ ਅਹਿਮ ਮੀਟਿੰਗ ਹੋਣ ਜਾ ਰਹੀ ਹੈ ਤੇ ਪੰਜਾਬ ਮਾਮਲਿਆਂ ਦੇ ਇੰਚਾਰਜ ਵਿਜੇ ਰੂਪਾਣੀ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਹੋਵੇਗੀ। ਸਵੇਰ ਤੋਂ ਅਫਵਾਹਾਂ ਦਾ ਦੌਰ ਜਾਰੀ ਹੈ, ਖਬਰਾਂ ਲਗਾਤਾਰ ਚੱਲ ਰਹੀਆਂ ਨੇ। ਹਾਲਾਂਕਿ ਪੰਜਾਬ BJP ਨੇ ਇਸ ਗੱਲ ਤੋਂ ਕਿਨਾਰਾ ਕੀਤਾ ਹੈ, ਖਾਰਿਜ ਕਰ ਦਿੱਤਾ ਹੈ ਕਿ ਸੁਨੀਲ ਜਾਖੜ ਨੇ ਕੋਈ ਵੀ ਅਸਤੀਫਾ ਨਹੀਂ ਦਿੱਤਾ ਹੈ, ਪਰ ਸੁਨੀਲ ਜਾਖੜ ਵੱਲੋਂ ਕੋਈ ਵੀ ਪੁਸ਼ਟੀ ਜਾਂ ਸਪਸ਼ਟੀਕਰਨ ਇਸ ਮਾਮਲੇ ਨੂੰ ਲੈ ਕੇ ਹੁਣ ਤੱਕ ਨਹੀਂ ਆਇਆ ਹੈ। ਸੁਨੀਲ ਜਾਖੜ ਨੇ ਆਖਰ ਚੁੱਪੀ ਕਿਉਂ ਸਾਧੀ ਹੋਈ ਹੈ, ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਸਵਾਲ ਇਸ ਕਰਕੇ ਵੀ ਖੜਾ ਹੋ ਰਿਹਾ ਹੈ ਕਿ ਇਹ ਮੀਟਿੰਗ ਹੁਣ ਸੱਦ ਲਈ ਗਈ ਹੈ ਕਿ ਵਾਕਈ ਡੈਮੇਜ ਕੰਟਰੋਲ ਕਰਨ ਦੀ ਕੋਸ਼ਿਸ਼ ਉਸ ਮੀਟਿੰਗ ਦੇ ਵਿੱਚ ਕੀਤੀ ਜਾਵੇਗੀ, ਕਿਉਂਕਿ ਹਾਈਕਮਾਨ ਨੂੰ ਇਸ ਗੱਲ ਦੀ ਭਿਣਕ ਤੱਕ ਨਹੀਂ ਸੀ ਕਿ ਪੰਜਾਬ BJP ਦੇ ਵਿੱਚ ਕੁਝ ਹੋ ਰਿਹਾ ਹੈ। ਅਚਾਨਕ ਤੋਂ ਸੁਨੀਲ ਜਾਖੜ, ਜੋ ਕਿ ਪੰਜਾਬ BJP ਦੇ ਪ੍ਰਧਾਨ ਨੇ, ਉਹਨਾਂ ਦੇ ਅਸਤੀਫੇ ਦੀਆਂ ਖਬਰਾਂ ਆਉਂਦੀਆਂ ਨੇ, ਉਸ ਤੋਂ ਬਾਅਦ ਹਲਚਲ ਤੇਜ਼ ਹੋ ਜਾਂਦੀ ਹੈ। ਪੰਜਾਬ BJP ਦੇ ਆਗੂਆਂ ਦੇ ਬਿਆਨ ਸਾਹਮਣੇ ਆਉਣ ਲੱਗਦੇ ਨੇ ਤੇ ਉਹ ਕਹਿ ਰਹੇ ਨੇ ਕਿ ਸੁਨੀਲ ਜਾਖੜ ਨੇ ਅਸਤੀਫਾ ਨਹੀਂ ਦਿੱਤਾ। ਦੂਜੇ ਪਾਸੇ ਵਿਰੋਧੀਆਂ ਨੇ ਹੁਣ ਤੰਜ ਕੱਸਣੇ ਸ਼ੁਰੂ ਕਰ ਦਿੱਤੇ ਨੇ। Punjab Congress ਦੇ ਪ੍ਰਧਾਨ ਰਾਜਾ ਵੜਿੰਗ ਨੇ ਸੁਨੀਲ ਜਾਖੜ ਦੇ ਅਸਤੀਫੇ ਵਾਲੀ ਖਬਰ ਨੂੰ ਟਵਿੱਟਰ ਤੇ ਟੈਗ ਕੀਤਾ ਹੈ ਤੇ ਲਿਖਿਆ ਹੈ, "All the best, what's next?" ਦੱਸ ਦਈਏ ਕਿ ਚਾਰ ਜੁਲਾਈ ਦੋ ਹਜ਼ਾਰ ਚੌਵੀ ਨੂੰ, ਦੋ ਹਜ਼ਾਰ ਤੇਈ ਨੂੰ, ਮਾਫੀ ਚਾਹੁੰਦੀ ਹਾਂ, BJP ਵੱਲੋਂ ਸੁਨੀਲ ਜਾਖੜ ਨੂੰ Punjab BJP ਦਾ ਪ੍ਰਧਾਨ ਬਣਾਇਆ ਗਿਆ ਸੀ ਐਨ ਜਨਰਲ ਇਲੈਕਸ਼ਨ ਦੋ ਹਜ਼ਾਰ ਚੌਵੀ ਤੋਂ ਠੀਕ ਪਹਿਲਾਂ, ਤੇ ਸੁਨੀਲ ਜਾਖੜ ਦੀ ਅਗਵਾਈ ਦੇ ਵਿੱਚ ਹੀ BJP ਨੇ ਇਕੱਲੇ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਚੋਣ ਲੜੀ ਸੀ। ਹਾਲਾਂਕਿ ਕੋਈ ਖਾਸ ਫਾਇਦਾ ਨਹੀਂ ਹੋਇਆ ਸੀ, ਪਰ ਇਹ ਖਬਰਾਂ ਆ ਰਹੀਆਂ ਸੀ ਕਿ BJP ਦਾ ਜੋ ਵੋਟ ਪਰਸੈਂਟੇਜ ਹੈ ਉਹ ਵਧਿਆ ਜ਼ਰੂਰ ਹੈ। ਕੁਝ ਸੀਟਾਂ ਤੇ ਜੋ ਟੱਕਰ ਸੀ ਉਹ ਮੁਕਾਬਲੇ ਦੀ ਸੀ। ਸੋ ਦੱਸ ਦਈਏ ਕਿ ਤੀਹ ਸਤੰਬਰ ਨੂੰ Punjab BJP ਦੀ ਇੱਕ ਅਹਿਮ ਮੀਟਿੰਗ ਸੱਦੀ ਗਈ ਹੈ। ਵਿਜੇ ਰੂਪਾਣੀ, ਜੋ ਕਿ ਪੰਜਾਬ ਮਾਮਲਿਆਂ ਦੇ ਇੰਚਾਰਜ ਨੇ, ਉਹ ਇਸ ਮੀਟਿੰਗ ਦੇ ਵਿੱਚ ਹਿੱਸਾ ਲੈਣਗੇ। ਖਾਸ ਇਸ ਮੀਟਿੰਗ ਦੇ ਵਿੱਚ ਹਿੱਸਾ ਲੈਣ ਲਈ ਉਹ ਆ ਰਹੇ ਨੇ। ਔਰ ਪੰਚਾਇਤੀ ਚੋਣ ਕਿਉਂਕਿ ਹੁਣ ਪੰਜਾਬ ਦੇ ਵਿੱਚ ਹੋਣ ਜਾ ਰਹੇ ਨੇ, ਦੂਜੇ ਪਾਸੇ ਹਰਿਆਣਾ ਦੇ ਵਿੱਚ ਵੀ ਵਿਧਾਨ ਸਭਾ ਇਲੈਕਸ਼ਨਸ ਨੇ ਜੋ ਕਿ ਪੰਜ ਅਕਤੂਬਰ ਨੂੰ ਹੋਣੇ ਨੇ, ਔਰ ਉਸ ਤੋਂ ਠੀਕ ਪਹਿਲਾਂ ਸੁਨੀਲ ਜਾਖੜ ਦੇ ਅਸਤੀਫੇ ਦੀਆਂ ਖਬਰਾਂ ਨੇ BJP ਨੂੰ ਨਾ ਸਿਰਫ ਪੰਜਾਬ ਦੇ ਵਿੱਚ ਬਲਕਿ ਦਿੱਲੀ ਤੱਕ ਹਿਲਾ ਕੇ ਰੱਖ ਦਿੱਤਾ ਹੈ। ਹਾਲਾਂਕਿ ਪਾਰਟੀ ਵੱਲੋਂ, ਪਾਰਟੀ ਹਾਈਕਮਾਨ ਵੱਲੋਂ ਵੀ ਖਬਰਾਂ ਆ ਰਹੀਆਂ ਨੇ ਤੇ BJP ਪੰਜਾਬ ਦੀ ਜੋ ਵਿੰਗ ਹੈ ਉਸ ਦੇ ਵੱਲੋਂ ਲਗਾਤਾਰ ਇਹ ਬਿਆਨ ਸਾਹਮਣੇ ਆ ਰਹੇ ਨੇ ਕਿ ਅਜਿਹੀ ਕੋਈ ਗੱਲ ਨਹੀਂ ਹੈ, ਸੁਨੀਲ ਜਾਖੜ ਬਿਲਕੁਲ ਠੀਕ ਨੇ, ਉਹ ਖੁਸ਼ ਨੇ, ਉਹ ਪਾਰਟੀ ਤੋਂ ਅਸਤੀਫਾ ਨਹੀਂ ਦੇ ਰਹੇ ਨੇ। ਪਰ ਸੁਨੀਲ ਜਾਖੜ ਨੇ ਹੁਣ ਤੱਕ ਚੁੱਪੀ ਸਾਧੀ ਹੋਈ। ਔਰ ਜੋ ਕਾਰਨ ਨਿਕਲ ਕੇ ਸਾਹਮਣੇ ਆ ਰਹੇ ਹੋਏ ਸਾਹਮਣੇ ਆ ਰਿਹਾ ਕਿ ਰਵਨੀਤ ਬਿੱਟੂ ਨੂੰ ਅਹੁਦਾ ਦਿੱਤੇ ਜਾਣ ਤੋਂ ਜੋ ਸੁਨੀਲ ਜਾਖੜ ਨੇ ਉਹ ਨਾਰਾਜ਼ ਗਏ ਨੇ, ਕਿਉਂਕਿ ਲੁਧਿਆਣੇ ਤੋਂ ਚੋਣ ਹਾਰ ਗਏ ਸੀ। ਰਾਜਾ ਵੜਿੰਗ ਨੇ ਰਵਨੀਤ ਬਿੱਟੂ ਨੂੰ ਚੋਣ ਹਰਾ ਦਿੱਤੀ ਸੀ, ਉਸ ਤੋਂ ਬਾਵਜੂਦ ਉਹਨਾਂ ਨੂੰ ਵਜ਼ਾਰਤ ਦੇ ਵਿੱਚ ਥਾਂ ਦਿੱਤੀ ਗਈ ਹੈ। ਦੂਜੇ ਪਾਸੇ ਰਾਜਸਥਾਨ ਤੋਂ ਰਾਜ ਸਭਾ ਮੈਂਬਰ ਬਣਾ ਕੇ ਉਹਨਾਂ ਨੂੰ ਭੇਜਿਆ ਗਿਆ ਹੈ। ਸੋ ਇਸੇ ਗੱਲ ਤੋਂ ਖਫਾ ਚੱਲ ਰਹੇ ਸੀ ਸੁਨੀਲ ਜਾਖੜ, ਜੋ ਖਬਰਾਂ ਹੁਣ ਤੱਕ ਸਾਹਮਣੇ ਆ ਰਹੀਆਂ ਨੇ। ਹੁਣ ਕਿੰਨੀ ਕੁ ਸੱਚਾਈ ਹੈ ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ, ਪਰ ਦੱਸ ਦਈਏ ਕਿ ਧੂਆਂ ਉੱਥੇ ਹੀ ਲੱਗਦਾ ਹੈ ਜਿੱਥੇ ਕਿ ਭਾਂਬੜ ਲੱਗਦੇ ਨੇ ਜਾਂ ਅੱਗ ਲੱਗਦੀ ਹੈ। ਸੋ ਕਿਤੇ ਨਾ ਕਿਤੇ ਸ਼ਾਇਦ ਨਾਰਾਜ਼ਗੀ ਦੀਆਂ ਇਹ ਖਬਰਾਂ ਸੱਚੀਆਂ ਨੇ, ਇਸੇ ਕਰਕੇ ਸੁਨੀਲ ਜਾਖੜ ਸਾਹਿਬ ਨੇ ਵੀ ਹੁਣ ਤੱਕ ਚੁੱਪੀ ਸਾਧੀ ਹੋਈ ਹੈ, ਉਹਨਾਂ ਦੇ ਵੱਲੋਂ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਗਿਆ। ਤੇ ਤੀਹ ਸਤੰਬਰ ਨੂੰ ਜੋ ਇੱਕ ਵੱਡੀ ਮੀਟਿੰਗ ਸੱਦੀ ਗਈ ਹੈ, ਹੋ ਸਕਦਾ ਹੈ ਕਿ ਡੈਮੇਜ ਕੰਟਰੋਲ ਕਰਨ ਦੀ ਇਹ ਕੋਸ਼ਿਸ਼ ਹੋਵੇ ਜਾਂ ਫਿਰ ਇਹ ਵੀ ਹੋ ਸਕਦਾ ਹੈ ਕਿ ਉਹਨਾਂ ਦਾ ਅਸਤੀਫਾ।